ਕਰਕੇ।
ਵੇਲਾ ਬਾਪੂ, ਬਾਲਟੀ ਨਹੀਂ ਤੂੰ ਚੱਕੀ ਤੇ ਮੱਝ ਭਲਾ ਡਰ ਜਾਂਦੀ।
ਨਾ, ਬਾਲਟੀ ਨੂੰ ਮਾਰੂਗੀ ਨਹੀਂ ਯਾਰ, ਇਹ ਸਵਾਲ ਨਹੀਂ ਪੈਦਾ ਹੁੰਦਾ।
ਆਹਾਂ,
ਲੱਤ ਮਾਰੂ ਬਾਲਟੀ ਨੂੰ ਨਾ।
ਅੱਛਾ ਠੀਕ ਆ, ਮੰਨ ਲਓ ਇੰਨਾ ਮਾਣ ਆ ਤੈਨੂੰ ਬਰੀਡ ਤੇ।
ਹਾਂ, ਕਦੇ ਵੀ ਨਹੀਂ ਮਾਰੂਗੀ ਲੱਤ।
ਇਹ ਪੈਦਾ ਕਰਨ ਵਾਸਤੇ ਜੇ ਕੋਈ ਵੀਰ ਖਰੀਦਣ ਦਾ ਇੱਛੁਕ ਹੋਵੇ ਵੀ ਜਿਹਨੇ ਹਾਂ ਠੀਕ ਆ, ਜਦੋਂ ਮਰਜ਼ੀ ਚੋਲੋ।
ਹੋਵੇ ਜਾਂ ਕੋਈ ਦੁੱਧ ਤੋਂ ਬੈਠਾ ਹੋਵੇ ਅੱਜ ਆਪਾਂ ਗਿਣੀਏ ਛੋਟੀ ਫਰਾਜਾਂ ਨੂੰ, ਜਦੋਂ ਮਰਜ਼ੀ ਚੋ। ਹਾਂਜੀ, ਜਦੋਂ ਮਰਜ਼ੀ ਚੋਲੋ।
ਠੀਕ ਆ, ਠੰਡੀ ਸੀਲ ਥੱਲੇ ਬੈਠਿਆ ਜਾ ਸਕਦਾ ਵਾ, ਜੇ ਗਰਮ ਹੁੰਦੀ ਤੇ ਹੁਣ ਨੂੰ।
ਮੈਂ ਕਹਿੰਦਾ ਜੇ ਉਹੋ ਜੀ ਹੋਵੇ ਤਾਂ ਮੈਂ ਲਾਗੇ ਨਾ ਲਿਆਉਂਦਾ ਹੀ ਨਹੀਂ, ਉਹੋ ਜਿਹਾ ਮਾਲ ਹੀ ਨਹੀਂ ਲਿਆਈਦਾ। ਉੱਥੇ ਮੈਂ ਬਹਿ ਕੇ ਵੇਖਿਆ ਇਹਨੂੰ, ਮੈਂ ਕਿਹਾ ਠੀਕ ਆ, ਵੀ ਵਾਕਿਆ ਤੋਹਫਾ ਹੈਗੀ ਆ, ਤੇ ਵਾਕਿਆ ਤੋਹਫਾ ਮੱਝ ਆ।
ਯਾਰ। ਠੀਕ ਆ, ਠੀਕ ਆ ਬਾਪੂ,
ਆਹ ਦੇਖੋ, ਮਾੜੀ ਜੀ ਧਾਰ ਦੇ ਦਿਓ ਬਸ।
ਠੀਕ ਆ, ਓਕੇ ਰਿਪੋਰਟ।
ਨਹੀਂ, ਇਹਨੂੰ ਜਿਹੜਾ ਮਰਜੀ ਬੱਚੀ ਚੋ ਲਵੇ, ਮੇਰੀ ਭੈਣ ਚੋ ਲਵੇ, ਮਾਤਾ ਚੋ ਲਵੇ, ਕੋਈ ਚੱਕਰ ਹੀ ਨਹੀਂ ਇਹਨੂੰ।
ਅੱਛਾ ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਸਭ ਤੋਂ ਪਹਿਲਾਂ ਆਪਣਾ ਪਿੰਡ ਦਾ ਨਾਂ, ਐਡਰੈਸ ਸਾਰਾ ਕਨਫਰਮ ਕਰਾਈਏ।
ਮੇਰਾ ਨਾਂ ਹੈਗਾ ਸਵਰਨ ਸਿੰਘ ਢਿੱਲੋਂ, ਪਿੰਡ ਮੇਲਕ ਅਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਧਰ ਫਤਿਹਗੜ੍ਹ ਪੰਜਤੂਰ ਤੇ ਜੋਗੇ ਵਾਲਾ ਰੋਡ ਆ, ਸੈਂਟਰ 'ਚ ਆਪਣਾ ਪਿੰਡ ਆ ਅਕਾਲੀਆਂ ਵਾਲਾ।
ਠੀਕ ਹੈ ਜੀ।
ਹਾਂਜੀ,
ਤੇ ਬਾਪੂ ਜੀ, ਜਿਹੜਾ ਫਿਰ ਅੱਜ ਨਗੀਨਾ ਲਿਆਂਦਾ ਵਾ?
ਬਹੁਤ ਟੌਪ ਕਲਾਸ ਦੀ ਬੂਰੀ ਆ ਮਿੱਤਰੋ।
ਅੱਛਾ ਜੀ,
ਬੜੇ ਬੜੇ ਚਿਰ ਤੋਂ ਜਾਂ ਦਰਸ਼ਕਾਂ ਦੀ ਮੰਗ ਸੀ ਵੀ ਬਾਪੂ ਕੋਈ ਸੱਜਰ ਵੀ ਲਿਆ ਕੇ ਦੇ, ਤੇ ਫਿਰ ਮੈਂ ਕਿਹਾ ਚੱਲ ਯਾਰ ਇੱਕ ਸੱਜਰ ਵੀ ਲਿਆਉਂਦੇ ਆ।
ਅੱਛਾ ਜੀ। ਕਿੰਨੇ ਕੁ ਦਿਨਾਂ ਦਾ ਸੂਆ ਬਾਪੂ ਇਹਦਾ?
ਹੈਂ, 15 ਦਿਨਾਂ ਦਾ।
ਤੇ ਬਾਪੂ ਚਵਾਈ ਵਿਖਾ ਦਈਏ ਫਿਰ ਇਹਦੀ ਕਰਮ ਵਾਲੀ ਦੀ।
ਮੈਂ ਕਹਿੰਦਾ ਚੁਆਈ ਪੂਰੀ ਰੂੰ ਵਰਗੀ ਪੋਲੀ ਚੁਆ ਮੈਂ ਚੋਣਾ ਇਸ ਮੌਕੇ 7 ਵਜੇ, ਸ਼ਾਮ ਨੂੰ 6 ਵਜੇ।
ਹਾਂ, ਸ਼ਾਮ ਨੂੰ 6 ਵਜੇ।
ਹਾਂ, ਜਦੋਂ ਮਰਜ਼ੀ ਕੋਈ ਆ ਕੇ ਚੈੱਕ ਕਰ ਸਕਦਾ।
ਤੇ ਬਾਪੂ ਲਾ ਬੱਚਾ ਫਿਰ ਵਿਖਾ ਚੋ ਕੇ ਤਸੱਲੀ ਕਰਾ ਹੀ ਦਈਏ ਆਪਾਂ।
ਲਓ, ਆ ਲਓ ਜੀ। ਯਾਰ ਠੰਡੀ ਸੀਲ ਬਹੁਤ ਆ ਮਨਸਿਆ, ਚੁਆਈ ਬਹੁਤ ਵਧੀਆ ਲੱਗੀ ਇਹਨੂੰ।
ਤੇ ਮਗਰ ਇਹਦੇ ਕੀ ਆ ਗਿਆ?
ਮਗਰ ਇਹਦੇ ਮਾਲੀ ਆ, ਬਹੁਤ ਸਭਰਾਵਾਂ ਬਲੱਡ ਲਾਈਨ ਚੋਂ ਆ।
ਅੱਛਾ, ਠੀਕ ਆ,
ਮਾਲੀ ਆ, ਕਿਹੜੀਆਂ ਗੱਲਾਂ, ਬੱਗੀ ਮੁੱਛ ਚ ਮਾਲੀ।
ਠੀਕ ਆ।
ਆ ਦੇਖੋ,
ਸੋ ਦੋਸਤੋ ਤੁਹਾਨੂੰ
ਹਜੇ ਨਿੱਕਾ ਨਾ ਬੱਚਾ, ਥਣ ਫੜਾਉਣਾ ਪੈਂਦਾ। ਆ ਲੈ ਵੀ ਫੜ ਵੀ ਜਾਣਾ।
ਠੀਕ ਆ ਦੋਸਤੋ, ਨਾਰਮਲ ਹਾਈਟ ਦੀ ਮੱਝ ਆ, ਪਰ ਜਿਹੜੇ ਇਹਦੇ ਚ ਗੁਣ ਆ, ਇੱਕ ਤਾਂ ਠੰਡੀ ਸੀਲ ਆ ਬਾਪੂ ਕਹਿੰਦਾ, ਤੇ ਚਾਰੂ ਬਹੁਤ ਆ, ਤੇ ਚਵਾਈ ਕਹਿੰਦਾ ਤੈਨੂੰ ਵਿਖਾਉਣੀ ਆ ਜਿਵੇਂ ਕੁੜੀਆ ਮੋਗਾ ਵਰਦਾ ਹੁੰਦਾ।
ਚਵਾਈ ਬਹੁਤ ਵਧੀਆ, ਫਿਰ ਚਾਰੂ ਆ, ਦੋ ਗੁਣ ਆ, ਤੀਜੀ ਤਿਲ ਆ, ਤਿੰਨ ਗੁਣ ਕਿਤੇ ਨਹੀਂ ਲੱਭਦੇ ਮਿੱਤਰੋ।
ਠੀਕ ਠੀਕ ਆ, ਬੂਰੀ ਤਿਲਾਂ ਵਾਲੀ ਆ।
ਤਿੰਨ, ਹਾਂਜੀ, ਤਿਲਾਂ ਵਾਲੀ ਬੂਰੀ ਆ ਤੇ ਚਵਾਈ ਬਹੁਤ ਸੋਹਣੀ ਆ ਤੇ ਚਾਰੂ ਆ, ਜੋ ਰੁੱਖਾ ਮਿੱਸਾ ਪਾ ਨੱਪੀ ਗਿੱਲੀ ਆਉਂਦੀ ਆ।
ਠੀਕ ਆ ਜੀ, ਠੀਕ ਆ ਜੀ,
ਜਿਹੜਾ ਪਸ਼ੂ ਚਾਰੂ ਆ, ਆਪਾਂ ਨੂੰ ਪਤਾ ਦੁੱਧ ਤਾਂ ਉਹਨੇ ਫਿਰ ਆਪੇ ਦੇਣਾ ਦੇਣਾ।
ਠੀਕ ਆ ਜੀ। ਚਲੋ ਦੋਸਤ ਮੰਗਦੇ ਸੀਗੇ ਕਿ ਬੂਰੀ ਚਾਹੀਦੀ ਆ, ਤੇ ਬੂਰੀ ਦੋਸਤੋ।
ਆ ਬੜਿਆਂ ਨੇ ਡਿਮਾਂਡ ਕੀਤੀ ਬਾਪੂ ਯਾਰ ਵੀ ਲਵੇਰੇ ਖਣੋ ਤੰਗੀ ਆ, ਤੇ ਕੋਈ ਮੈਂ ਕਿਹਾ ਚੱਲ ਆਪਾਂ ਲੈ ਕੇ ਇੱਕ ਨਗੀਨਾ ਲਿਆਇਆ ਲਵੇਰਾ।
ਠੀਕ ਆ,
ਅੱਗੇ ਮੈਂ ਉਹਦੀਆਂ ਘਰ ਦੀਆਂ ਸੇਲ ਕੀਤੀਆਂ ਹੋਈਆਂ ਵਾ, ਤੇ ਪਰ ਉਹੋ ਹੀ ਕਾਪੀ ਇਹ ਆ ਕਰਮਾਂ ਵਾਲੀ, ਜਿਵੇਂ ਮਰਜ਼ੀ ਉੱਠ ਕੇ ਬਹਿ ਕੇ ਚੋਲੋ।
ਠੀਕ ਆ ਜੀ, ਠੀਕ ਆ ਜੀ,
ਕਰਮਾਂ ਵਾਲੀਆਂ ਮਿਲਦੀਆਂ ਇਹੋ ਜਿਹੀਆਂ, ਪਤਾ ਨਹੀਂ ਵੀ ਪ੍ਰਮਾਤਮਾ ਦੇ ਵੱਲੋਂ ਹੀ ਆ, ਸੀਲ ਇੰਨੀ ਆ।
ਠੀਕ ਆ ਜੀ, ਠੀਕ ਆ। ਸੋ ਦੋਸਤੋ
ਨਹੀਂ ਤਾਂ ਕਈ ਮੱਝਾਂ ਕੁੜੀਆਂ ਨੇੜੇ ਨਹੀਂ ਆਉਂਦੀਆਂ, ਫਗਾਟੇ ਮਾਰਦੀਆਂ ਨਾ।
ਠੀਕ ਆ ਜੀ,
ਆਰਾਮ ਨਾਲ ਵੇਲਾ ਪਿੱਛੇ ਲੱਤ ਕਰ ਗਈ ਆ, ਬੱਚੇ ਨੂੰ ਆਪੇ ਥਣ ਫੜਾਈ ਜਾਂਦੀ ਹੁਣ।
ਵਾਕਿਆ ਠੰਡੀ ਸੀਲ ਆ, ਚਾਰੂ ਆ। ਮੇਰੇ ਹਿਸਾਬ ਨਾਲ ਇਹਨੇ ਗਾਲਾ ਵੀ ਪੱਟ ਲੈਣਾ ਵਾ ਜਦੋਂ।
ਪੱਟੇ ਉਹਨਾਂ ਨੇ ਆਰਾਮ ਨਾਲ ਗਾਲਾ ਪੱਟ ਲੈਣਾ ਯਾਰ।
ਠੀਕ ਆ ਦੋਸਤੋ, ਇਹ ਜਿਹੜੀ ਗੱਲ ਹੁੰਦੀ ਆ ਨਾ, ਬੇਸ਼ੱਕ ਚਲੋ ਬਰੀਡਾਂ ਦਾ ਵੈਸੇ ਤਾਂ ਬਰੀਡਾਂ ਦਾ ਕੋਈ ਮੁੱਲ ਨਹੀਂ, ਬਹੁਤ ਵੱਡੇ ਤੋਂ ਵੱਡੇ ਆਪਣੇ ਫਾਰਮ ਪਏ ਆ ਲੋਕਾਂ ਦੇ, ਕੋਈ ਆਪਾਂ ਕਿਸੇ ਨਾਲ ਬਹਿਸ ਨਹੀਂ ਕਰ ਸਕਦੇ, ਜਿੱਦ ਨਹੀਂ ਸਕਦੇ। ਪਰ ਜਿਹੜੀ ਇਹ ਬਾਪੂ ਮੱਝ ਲਿਆ ਨਾ, ਇਹ ਹਜ਼ਾਰਾਂ ਰੁਪਈਆਂ ਦੇ ਰੇਟ ਵਾਲੀ ਆ, ਲੱਖੋਂ ਬਾਹਰ ਵਾਲੀ ਨਹੀਂ, ਅੰਦਰ ਵਾਲੀ ਆ। ਅੰਦਰ ਵਾਹਵਾ ਅੰਦਰ ਹੀ ਬਾਪੂ ਕਹਿੰਦਾ ਦੇ ਦੇਣੀ ਆ।
ਹਾਂਜੀ, ਦੇ ਦੇਣੀ ਆਪਾਂ ਯਾਰ।
ਇਹ ਤੋਂ ਬੱਚੇ ਪੈਦਾ ਕਰਨ ਵਾਸਤੇ ਜੇ ਕੋਈ ਵੀਰ ਖਰੀਦਣ ਦਾ ਇੱਛੁਕ ਹੋਵੇ ਵੀ ਜਿਹਨੇ ਬੱਚੇ,
ਕੋਈ ਬਰੀਡ ਹੋਵੇ ਜਾਂ ਕੋਈ ਦੁੱਧ ਤੋਂ ਬੈਠਾ ਹੋਵੇ ਅੱਜ, ਉਹ ਕਰਮਾਂ ਨਾਲ ਜਾ ਕੇ ਆਪਦੇ ਬੱਚਿਆਂ ਨੂੰ ਦੁੱਧ ਪਿਆ ਸਕਦਾ।
ਹਾਂ
ਇਹੋ ਜਿਹੀ ਆ, ਨਿੱਕੀ ਜਿਹੀ ਫਰਿੱਜ ਆ ਇੱਕ, ਆਪਾਂ ਗਿਣੀਏ ਛੋਟੀ ਫਰਿੱਜਾਂ ਨੂੰ, ਜਦੋਂ ਮਰਜ਼ੀ ਚੋਲੋ।
ਠੀਕ ਆ, ਠੀਕ ਆ, ਜਦੋਂ ਮਰਜ਼ੀ ਚੋਲੋ।
ਹਾਂਜੀ, ਜਦੋਂ ਮਰਜ਼ੀ ਚੋਲੋ, ਇਹ ਫਰਿੱਜ ਦੇ ਲੈਵਲ 'ਤੇ ਆ।
ਠੀਕ ਆ, ਮੂਹਰੇ ਬੰਨ੍ਹਦੇ ਬਾਪੂ ਉਹਦੇ ਅਗਲੇ ਪਾਸੇ ਕੁੰਡੇ ਨਾਲ। ਸੋ ਦੇਖ ਸਕਦੇ ਤੁਸੀਂ ਬਾਪੂ ਨੇ ਪਸਮਾ ਜਿਹੜਾ ਇਹਦਾ ਕਰਵਾਤਾ ਵਾ ਤੇ ਕਰਮ ਵਾਲੀ ਹੁਣ ਚੋ ਕੇ ਦਿਖਾਉਣੀ ਆ ਧਾਰਾਂ ਧੂਰਾਂ, ਤੇ ਬਾਪੂ ਦਾ ਪੂਰੇ ਤਾਮੇ ਜਾਮੇ ਇਕੱਠੇ ਕਰਕੇ ਫੇਰ ਹੀ ਚੋਂਦਾ ਦੋਸਤੋ।
ਨਹੀਂ, ਹੁਣ ਸਪੈਂਡਲ ਖਰਾਬ ਹੋਏ ਆ ਤਾਂ ਕਰਕੇ ਹੁਣ ਝੋਣੇ ਪੈਂਦੇ।
ਅੱਛਾ
ਇਹ ਰਿਪੇਅਰ ਕਰਾਉਣੀ ਇਹਨਾਂ ਦੀ, ਟਾਈਮ ਨਹੀਂ ਲੱਗਦਾ ਪਿਆ, ਕਰਾਉਣੇ ਆ ਚੰਗਾ ਡਾਕਟਰ ਤੋਂ।
ਠੀਕ ਆ ਦੋਸਤੋ, ਐ ਲੱਤਾਂ ਲੰਮੀਆਂ ਕਰਕੇ ਚੋਣੀਆਂ, ਇਹ ਠੰਡੀ ਸੀਲ ਥੱਲੇ ਬੈਠਿਆ ਜਾ ਸਕਦਾ ਵਾ, ਜੇ ਗਰਮ ਹੁੰਦੀ ਤੇ ਹੁਣ ਨੂੰ।
ਮੈਂ ਕਹਿੰਦਾ ਜੇ ਉਹੋ ਜਿਹੀ ਹੋਵੇ ਤਾਂ ਮੈਂ ਲਾਗੇ ਨਾ ਹੋਵਾਂ।
ਅੱਛਾ
ਮੈਂ ਲਿਆਉਂਦਾ ਹੀ ਨਹੀਂ, ਉਹੋ ਜਿਹਾ ਮਾਲ ਹੀ ਨਹੀਂ ਲਿਆਈਦਾ ਯਾਰ।
ਠੀਕ ਆ,
ਉੱਥੇ ਮੈਂ ਬਹਿ ਕੇ ਵੇਖਿਆ ਇਹਨੂੰ, ਮੈਂ ਕਿਹਾ ਠੀਕ ਆ, ਵੀ ਵਾਕਿਆ ਤੋਹਫਾ ਹੈਗੀ ਆ, ਤੇ ਵਾਕਿਆ ਤੋਹਫਾ ਮੱਝ ਆ।
ਠੀਕ ਆ, ਠੀਕ ਆ ਬਾਪੂ,
ਆਹ ਦੇਖੋ, ਮਾੜੀ ਜੀ ਧਾਰ ਦੇ ਦਿਓ ਬਸ, ਓਕੇ ਰਿਪੋਰਟ ਆ।
ਠੀਕ ਆ। ਧਾਰ ਤੇ ਲੱਗੀ ਖੜੀ ਆ ਜਾਣੀ ਕਿ।
ਹਾਂ, ਮਾੜੀ ਜੀ ਧਾਰ ਤਾਂ ਦੇਣੀ ਪੈਂਦੀ ਪਸ਼ੂ ਨੂੰ, ਇੱਕ ਓਪਰਾ ਕਰਦੀ ਆ ਨਾ ਘਰ ਦਾ।
ਠੀਕ ਆ, ਠੀਕ ਆ।
ਆਹ ਲਓ ਜੀ, ਬਾਲਟੀ ਚੈੱਕ ਕਰ ਲਓ।
ਆ ਇਹ ਤਾਂ ਗੱਲ ਹੈ ਬਾਪੂ, ਜਿੱਥੇ ਠੀਕ ਆ ਬਾਲਟੀ ਦੋਸਤੋ ਚੈੱਕ ਕਰ ਲਓ, ਜਿੱਥੇ ਜੰਮੀ ਪਲੀ ਆ ਫਿਰ ਫਰਕ ਤਾਂ ਪੈਂਦਾ ਹੀ ਆ ਬਾਪੂ।
ਫਰਕ ਤਾਂ ਯਾਰ ਪਸ਼ੂ ਦਾ, ਮੈਂ ਬੰਦਾ ਜਾ ਕੇ ਨਹੀਂ ਜੀ ਇੱਕ ਦੋ ਦਿਨ ਲਾਉਂਦਾ ਤੇ ਤਾਂ ਫਿਰ ਵੀ ਉਹਦੇ ਕਹਿਣ ਨੂੰ ਕਰਮ ਵਾਲੀ ਆ।
ਠੀਕ ਆ। ਲਓ ਦੋਸਤੋ ਧਾਰ ਕਰੋ ਚੈੱਕ, ਪੂਰੀ ਬਾਗੜ ਵਰਗੀ ਧਾਰ ਪੈਂਦੀ ਆ ਬਾਲਟੀ ਚੈੱਕ ਕਰੋ ਚੈੱਕ।
ਆਹ ਲਓ ਧਾਰ ਚੈੱਕ ਕਰੋ ਇਹਦੀ, ਆਹ ਲਓ ਧਾਰ ਚੈੱਕ ਕਰੋ ਮਿੱਤਰੋ, ਐ ਪੈਂਦੀ ਆ ਮਖਾਣ ਵਾਂਗੂ ਧਾਰ, ਜੇ ਮਖਾਣੀ ਚੋਂਦੇ ਵੱਜਦੇ ਪੜਕ ਪੜਕ ਧਾਰ।
ਠੀਕ ਹੈ ਜੀ,
ਬਹੁਤ ਸੋਹਣੀ ਚੁਆਈ ਲੱਗੀ ਯਾਰ, ਇੱਥੇ ਆ ਕੇ ਚੋਵੋ, ਕਹਿਣ ਦੇ ਕੁਛ ਹੋਰ ਆ, ਚੋ ਕੇ ਵੇਖੋ, ਆ ਕੇ ਤਸੱਲੀ ਕਰੋ।
ਠੀਕ ਆ, ਠੀਕ ਆ ਬਾਪੂ।
ਹਾਂਜੀ,
ਮੰਨ ਲਓ ਚਵਾਈ ਦੀ ਪੂਰੀ ਓਕੇ ਰਿਪੋਰਟ ਆ ਤੁਹਾਡੇ ਵੱਲੋਂ, ਭਲਾਂ ਦੀ ਕੋਈ ਇੱਥੇ 10 ਡੰਗ ਚੋਲੋ, ਬਾਪੂ ਕਹਿੰਦਾ ਗੱਲ ਹੀ ਕੋਈ ਨਹੀਂ।
ਓਕੇ ਓਕੇ ਰਿਪੋਰਟ ਆ ਚੁਆਈ ਦੀ। ਹਾਂ, ਜਿੰਨੇ ਚਿਰ ਮਰਜ਼ੀ ਚੋਵੋ ਯਾਰ, ਆਪਾਂ ਹੀਰਾ ਦੇਣਾ ਦੇਣਾ ਵੀ ਬਿਲਕੁਲ ਜਾਇਜ਼ ਭਾਅ 'ਚ।
ਠੀਕ ਆ ਜੀ। ਬਾਕੀ ਠੰਡੀ ਸੀਲ ਆ ਦੋਸਤੋ, ਦੁੱਧ ਕਿਲੋ ਵੱਧ ਹੋਵੇ ਘੱਟ ਹੋਵੇ ਉਹ ਸੇਵਾ ਦਾ, ਜਿਹੜੀ ਆਹ ਚੀਜ਼ ਆ ਇਹ ਨਹੀਂ ਮਿਲਣੀ।
ਹਾਂ ਵੇਖੋ, ਜਿਵੇਂ ਨਾ ਨੇੜੇ ਕਰਕੇ ਕੈਮਰਾ ਵਿਖਾ, ਦੁੱਧ ਵਿੱਚ ਬਾਲਟੀ ਦੇ ਐਂ ਗੂੰਜਦਾ ਜਿਵੇਂ ਨਾ ਮਤਲਬ ਹੈਲੀਕਾਪਟਰ ਚੜ੍ਹਨ ਲੱਗਾ ਆਵਾਜ਼ ਕਰਦਾ ਹੁੰਦਾ।
<laughs> ਠੀਕ ਆ,
ਆਹ ਵੇਖੋ, ਹੈਲੀਕਾਪਟਰ ਵਾਂਗੂ ਨਾ ਗੂੰਜੇ ਦੁੱਧ ਵਿੱਚ, ਐਂ ਦੁੱਧ ਗੂੰਜਦਾ ਪਿਆ, ਵੇਖ ਲੈ, ਜਿਵੇਂ ਹੈਲੀਕਾਪਟਰ ਗੂੰਜਦਾ ਐਂ ਦੁੱਧ ਗੂੰਜਦਾ ਬਾਲਟੀ ਦੇ ਵਿੱਚ।
ਮੈਂ ਨਾ ਜਹਾਜ਼ ਵਾਂਗੂ ਗੂੰਜਦਾ ਕਿ। ਠੀਕ ਆ, ਠੀਕ ਆ ਬਾਪੂ।
ਇਹੋ ਜਿਹਾ ਨਗੀਨਾ ਕਰਮ ਵਾਲਾ।
ਲਓ ਦੋਸਤੋ ਕਰੋ ਚੈੱਕ।
ਵੇਂਦੀ ਆ ਮੇਰੇ ਵੱਲ ਨੂੰ ਵੀ ਅੱਜ ਕੈਮਰੇ ਤੇ ਚੋਣ ਲੱਗੇ ਆ ਕਿ ਕਰਮਾਂ ਵਾਲੀਏ ਵੇਖ, ਪਤਾ ਨਹੀਂ ਕਿੰਨੀ ਪਬਲਿਕ ਨੇ ਤੈਨੂੰ ਦੇਖਣਾ ਵਾ, ਕਿੰਨੇ ਘਰਾਂ ਦੇ ਵਿੱਚ ਤੇਰੀ ਵੀਡੀਓ ਜਾਣੀ ਆ ਤੇ ਕਿੰਨੇ ਭਰਾਵਾਂ ਨੇ ਸ਼ੇਅਰ ਕਰਨੀ ਆ ਤੇਰੀ ਵੀਡੀਓ।
ਸਹੀ ਗੱਲ।
ਜਦੋਂ ਬੂਰੀਆਂ ਦੀ ਕੁਆਲਿਟੀ ਵੇਖੀ ਨਾ ਵੀ ਬੂਰੀਆਂ ਵਾਕਈ ਬੂਰੀਆਂ ਵਾ, ਬਾਪੂ ਕਹਿੰਦਾ ਨਹੀਂ ਕਰਕੇ ਵੀ ਵਿਖਾਉਂਦਾ ਵਾ। ਇਹ ਗੱਲਾਂ ਹੁੰਦੀਆਂ ਦੋਸਤੋ ਜਿਹੜੀਆਂ ਇਹ ਬਰੀਡਾਂ ਦਾ ਕੋਈ ਮੁੱਲ ਨਹੀਂ ਤੇ ਸ਼ੌਂਕ ਨਾਲ ਹੀ ਰੱਖੀਆਂ ਜਾ ਸਕਦੀਆਂ, ਸ਼ੌਂਕ ਵਾਲਾ ਬੰਦਾ ਰੱਖ ਸਕਦਾ ਵਾ, ਦੂਜਾ ਰੱਖ ਨਹੀਂ ਸਕਦਾ। ਤੇ ਬਾਪੂ ਜੇ ਮੰਨ ਲਓ ਕਈ ਵਾਰੀ ਕੋਈ ਭੈਣਾਂ ਬੀਬੀਆਂ ਚੋਂਦੀਆਂ ਵਾ।
ਹਾਂ ਹਾਂ, ਬਿਲਕੁਲ, ਆਪਾਂ ਬਹਾ ਕੇ ਵਿਖਾ ਦਿੰਨੇ ਆ।
ਅੱਛਾ।
ਜਿਸੇ ਜਥੇਦਾਰ ਨਹੀਂ ਆਊਗੀ ਉਹਨੇ ਆਪਾਂ ਬਹਾ ਦਿੰਨੇ ਆ।
ਠੀਕ ਆ।
ਕੋਈ ਨਿੰਦ ਵਿਚਾਰ ਨਹੀਂ ਇਹਨੂੰ, ਜਿਹੜਾ ਮਰਜੀ ਬੱਚੀ ਚੋ ਲਵੇ, ਮੇਰੀ ਭੈਣ ਚੋ ਲਵੇ, ਮਾਤਾ ਚੋ ਲਵੇ, ਕੋਈ ਚੱਕਰ ਹੀ ਨਹੀਂ ਇਹਨੂੰ।
ਅੱਛਾ। ਅੱਛਾ। ਠੀਕ ਆ।
ਇੰਨੀ ਠੰਡੀ ਸੀਲ ਆ ਇਹ।
ਠੀਕ ਆ। ਮੰਨ ਲਓ ਵੀ ਕਈਆਂ ਭੈਣਾਂ ਬੀਬੀਆਂ ਨੇ ਚੋਣਾ ਹੁੰਦਾ ਹਨਾ ਪਸ਼ੂ।
ਹਾਂਜੀ, ਬਿਲਕੁਲ ਬਿਲਕੁਲ ਜਾਇਜ਼ ਆ। ਆਹ ਵੇਖੋ, ਆਪਾਂ ਆਵਾਜ਼ ਮਾਰ ਦਿੰਨੇ, ਚੋਊਗੀ।
ਠੀਕ ਆ। ਠੀਕ ਆ। ਸੋ ਦੋਸਤੋ ਆ ਤੁਸੀਂ ਦੇਖ ਸਕਦੇ ਕਰਮਾਂ ਵਾਲੀ ਦਾ ਜੇ ਉਹ ਗੱਲ ਦੱਸੂਗਾ ਬਾਪੂ ਉਹੀ ਨਿਕਲੂਗੀ।
ਯਾਰ ਸੋਨਾ ਦੱਸਾਂਗੇ ਸੋਨਾ ਹੀ ਹੋਊਗਾ, ਆਪਾਂ ਝੂਠ ਨਹੀਂ ਮਾਰਿਆ।
ਠੀਕ ਆ।
ਜਥੇਦਾਰ ਨਹੀਂ ਆਹ ਮਾੜੀਆਂ ਚੈੱਕ ਕਰਾ ਦੇ ਦਰਸ਼ਕਾਂ ਨੂੰ।
ਸੋ ਮਾਤਾ ਆਇਓ ਮਾੜਾ ਜਿਹਾ ਮਾਰ ਦਿਓ ਤੁਸੀਂ ਵੀ ਧਾਰਾਂ, ਕਈ ਵਾਰੀ ਘਰੇ ਲੇਡੀਜ਼ ਨੇ ਖਰੀਦਣੀ ਹੁੰਦੀ ਆ ਤੇ ਫਿਰ ਲੇਡੀਜ਼ ਲਈ ਸੌਖਾ ਹੋ ਜਾਂਦਾ ਕਿਉਂਕਿ ਜੈਂਟਸ ਬਹੁਤ ਘੱਟ ਧਾਰ ਚੋਂਦੇ ਆ ਤੇ ਬਾਕੀ ਲੇਡੀਜ਼ ਨੇ ਚੋਣੀ ਹੁੰਦੀ ਤੇ ਉਹਦੇ ਕਰਕੇ ਫਿਰ ਥੋੜਾ ਜਿਹਾ ਚੱਕਰ ਨਾ ਪਵੇ ਕੋਈ ਵੀ ਬੂਰੀਆਂ ਕੀ ਚੀਜ਼ ਆ।
ਆ ਲਓ ਵੀ, ਜਿਵੇਂ ਮਰਜ਼ੀ ਚੈੱਕ ਕਰਕੇ।
ਵੇਲਾ ਬਾਪੂ ਬਾਲਟੀ ਨਹੀਂ ਤੂੰ ਚੱਕੀ ਤੇ ਮੱਝ ਭਲਾ ਡਰ ਜਾਂਦੀ।
ਨਾ ਬਾਲਟੀ ਨੂੰ ਮਾਰੂਗੀ ਨਹੀਂ ਯਾਰ, ਇਹ ਸਵਾਲ ਨਹੀਂ ਪੈਦਾ ਹੁੰਦਾ ਵੀ ਇਹ ਲੱਤ ਮਾਰੂ ਬਾਲਟੀ ਨੂੰ, ਨਾ।
ਆਹਾਂ। ਅੱਛਾ। ਠੀਕ ਆ। ਮੰਨ ਲਓ ਇੰਨਾ ਮਾਣ ਆ ਤੈਨੂੰ ਬਰੀਡ ਤੇ।
ਹਾਂ ਹਾਂ, ਕਦੇ ਵੀ ਨਹੀਂ ਮਾਰੂਗੀ ਲੱਤ।
ਠੀਕ ਆ।
ਫਿਰ ਇਹਨੂੰ ਪਤਾ ਨਹੀਂ ਵੀ ਐ ਨਹੀਂ ਫਰ ਫਰ ਕਰੂਗੀ ਵੀ ਓਪਰਾ ਬੰਦਾ ਬਹਿ ਗਿਆ, ਆਰਾਮ ਨਾਲ ਉਵੇਂ ਖੜੀ ਆ, ਬੱਚੇ ਵੱਲ ਵੀ ਨਹੀਂ ਧਿਆਨ ਕਰਦੀ, ਆਪਦੀ ਮਸਤ 'ਚ ਖੜੀ ਆ।
ਠੀਕ ਆ।
ਹਾਂ ਵੇਖ ਲੈ।
ਨਹੀਂ ਜਿਵੇਂ ਤੂੰ ਬਾਲਟੀ ਥੱਲੇ ਛੱਡ ਕੇ ਹੋ ਗਿਆ ਪਾਸੇ ਤੇ ਆਮ ਪਹੂਤਾ ਵਿੱਚ ਲੱਤ ਮਾਰਦਾ।
ਨਾ ਨਾ, ਮੈਂ ਇਹਨੇ ਮਾਰਨੀ ਬਾਲਟੀ ਭੜਕਾ ਕੇ।
ਠੀਕ ਆ।
ਓ ਯਾਰ ਕਰਮ ਵਾਲਿਆ, ਵੇਖ ਲਈਦਾ ਪਸ਼ੂ ਠੰਡਾ ਸੀ ਦਾ, ਕੱਦ ਦੀ ਜ਼ਰੂਰ ਥੋੜੀ ਜਿਹੀ ਆ, ਪਰ ਬਾਕੀ ਹੈ ਗੁਣਾਂ ਦੀ ਗੁਥਲੀ ਆ।
ਠੀਕ ਆ। ਠੀਕ ਆ।
ਹਾਂਜੀ
ਠੀਕ ਆ।
ਯਾਰ, ਮੈਂ ਕਹਿੰਦਾ ਰਵਾ ਚਾਹੀਦਾ ਇਹੋ ਜਿਹਾ ਜਿਹੜਾ ਸੋਹਣਾ, ਭਾਵੇਂ ਦੁੱਧ ਥੋੜਾ ਦੇਵੇ, ਮਿਲੇ ਸ਼ੌਂਕ ਨਾਲ।
ਠੀਕ ਆ।
ਉਹ ਮੈਂ ਉਸ ਮੱਝ ਨੂੰ ਮੱਝ ਗਿਣਿਆ।
ਠੀਕ ਆ। ਮੈਂ ਕਹਿੰਦਾ ਬੱਚੇ ਨੂੰ ਛੱਡ ਦਈਏ, ਆਪਾਂ ਤਾਂ ਧਾਰਾਂ ਹੀ ਵਿਖਾਉਣੀਆਂ ਵਾ, ਬਸ ਕਰੋ।
ਹਾਂ ਹਾਂ, ਬਸ ਛੱਡ ਦੇਣੇ, ਬਸ ਇਹਨਾਂ ਧਾਰਾਂ ਵਿਖਾ ਦੇ।
ਉਹ ਪਰਲਾ ਥਣ ਵੱਡਾ ਨਾ ਚੋਇਓ ਅਗਲਾ
ਬਸ ਆ ਇੱਕ ਥਣ, ਚਲੋ ਉੱਦਾਂ ਇੱਕ ਚੁੰਘਿਆ, ਡੇਢ ਕੁ ਥਣ ਚੋਂ, ਹਾਂ ਇੱਕ ਚੁੰਘ ਲਿਆ ਨੇ ਥੋੜਾ ਜਿਹਾ, ਇੱਕ ਹੋਰ ਛੱਡ ਦੇਣੇ, ਬੱਚਾ ਭੁੱਖਾ ਨਾ ਰਹੂਗਾ।
ਚੁੰਗਿਆ ਅੱਗੇ ਇੱਕ ਥਣ, ਇੱਕ ਹੋਰ ਛੱਡ ਦੋ ਯਾਰ, ਨਾ ਭੁੱਖਾ ਨਾ ਰਹਿ ਜੇ।
ਲੈ ਆ ਚੈੱਕ ਕਰਾ ਦੇ, ਚੈੱਕ ਕਰਾ ਦੇ।
ਛੱਡ ਦੋ ਦੁੱਧ ਮਾਤਾ, ਨਾ ਚੋ ਸਾਰੀ। ਆਪਾਂ ਤਾਂ ਸਿਰਫ ਲੋ ਦੋਸਤੋ
ਅੱਠ ਹੀ ਦੱਸਿਆ, ਅੱਠ ਹੀ ਹੋਊਗਾ।
ਕਰਮ ਵਾਲੀ ਨੇ 8 ਕਿਲੋ ਦੁੱਧ ਬਾਪੂ ਨੇ ਦੱਸਿਆ ਵਾ ਤੇ ਬਾਕੀ ਹਜੇ ਮੱਝ ਦੇ ਅਗਲੇ ਦੋਵਾਂ ਥਣਾਂ 'ਚ ਦੁੱਧ ਆ।
ਦੁੱਧ ਹੈਗਾ, ਵੇਖੋ ਦੋਵੇਂ ਥਣ ਚੈੱਕ ਕਰੋ।
ਅਗਲੇ ਦੋਵਾਂ ਥਣਾਂ 'ਚ ਦੁੱਧ ਹੈਗਾ, ਸਿਰਫ ਆਪਾਂ ਬੱਚੇ ਦਾ ਕਰਕੇ ਛਡਾ ਤਾ।
ਚੱਲ ਬੱਚਾ ਸਾਰਾ ਦਿਨ ਭੁੱਖਾ ਰਹੂਗਾ।
ਹਾਂ। ਸੋ 8 ਕਿਲੋ ਦੁੱਧ ਬਾਪੂ ਕਹਿੰਦਾ ਮੇਰੇ ਘਰੇ ਭਲਾ ਤਿੰਨ ਟਾਈਮ, ਚਾਰ ਟਾਈਮ,
ਜਿਵੇਂ ਮਰਜ਼ੀ ਤਸੱਲੀ ਕਰ ਲੈਣ ਯਾਰ, ਚੋ ਲੈਣ।
ਠੀਕ ਆ ਬਾਪੂ। ਤੇ ਇਹ ਹੁੰਦੀ ਆ ਨਸਲ ਤੇ ਨਸਲਾਂ ਦੋਸਤੋ ਐਵੇਂ ਨਹੀਂ ਮਿਲਦੀਆਂ। ਸੋ ਬਾਪੂ ਜੀ, ਆਪਣਾ ਇੱਕ ਵਾਰੀ ਐਡਰੈਸ ਤੇ ਸਾਰਾ ਕਨਫਰਮ ਕਰਾ ਦਿਓ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ।
ਠੀਕ ਹੈ ਜੀ।
ਪਿੰਡ ਮੇਲਕ ਅਕਾਲੀਆਂ।
ਹਾਂਜੀ।
ਡਿਸਟ੍ਰਿਕਟ ਮੋਗਾ।
ਠੀਕ ਹੈ ਜੀ।
ਨੇੜੇ ਧਰਮਕੋਟ ਸ਼ਹਿਰ ਆ।
ਠੀਕ ਹੈ ਜੀ।
ਇੱਧਰ ਫਤਿਹਗੜ੍ਹ ਪੰਜਤੂਰਾ ਤੇ ਸੈਂਟਰ 'ਚ ਆਪਣਾ ਪਿੰਡ ਅਕਾਲੀਆਂ ਵਾਲਾ।
ਠੀਕ ਹੈ ਜੀ। ਸੋ ਦੋਸਤੋ, ਇਹ ਜਿਹੜੀ ਅੱਜ ਦੀ ਵੀਡੀਓ ਬਾਪੂ ਦੇ ਫਾਰਮ ਤੋਂ ਹੀ, ਤੇ ਜੇ ਕੋਈ ਬੂਰੀਆਂ ਦਾ ਇਸ਼ਕ ਹੋਵੇ ਤਾਂ ਖਰੀਦ ਲਿਓ, ਜੇ ਕਿਸੇ ਨੇ ਬਰੀਡਿੰਗ ਤੇ ਕੰਮ ਕਰਨਾ ਹੋਵੇ। ਧੰਨਵਾਦ ਦੋਸਤੋ।